ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਟਰਾਲੀ ਲੱਦੀ ਵੀ ਹੈ ਗੰਨੇ ਕੀ ਆਪਣੀ, ਬੰਦੇ ਨੇ ਲੱਦ ਲਿਆ ਆਪਣਾ ਯੂਰੀਆ। ਦੈੜੀਆਂ ਦੈੜੀਆਂ ਪਾਵੇਂਗੇ ਬਾਈ ਯੂਰੀਆ, ਜਿਹੜਾ ਮਾੜਾ ਮੋਟਾ ਖੇਤ ਖਰਾਬ ਹੈ, ਪਲੱਸ ਸਲਫਰ ਰਲਾ ਕੇ। ਹੋਰ ਗੁਰਜੰਟ ਸਿੰਘ?
ਖਾਣੇ ਦੋ ਰੋਟੀਆਂ, ਫਿਰ ਉੱਥੇ ਪਲਿੰਥ ਡਾਊਨ ਹੋਏਂਗੇ।
ਰੋਟੀ ਰੋਟੀ ਖਾ ਕੇ ਜਾਇਓ ਬੁੱਗੇ ਉਰੀ ਦੇ। ਇਹ ਬਾਇਆ ਨਵਾਂ ਬੰਦਾ ਆਪਣੇ ਦਾ। ਕੀ ਹਾਲ ਹੈ? ਠੀਕ ਹੈ। ਹੋਰ ਗੁਰਜੰਟ ਸਿੰਘ? ਵਧੀਆ ਹੈ ਨਾ? ਲੈ ਬਾਈ, ਲੈ ਲੈ ਨਵੇਂ ਟਾਇਰ ਆਪਾਂ ਨੇ ਟਰਾਲੀ ਵਾਸਤੇ।
ਪੰਜ ਸੌ ਵੀ ਘੱਟ ਤੋਂ ਕਿਹੜਾ ਜਾਏਗਾ ਅੱਗੇ ਮੰਗਾ ਲਿਆ ਪੰਜ ਸੌ। ਕਿੰਨੇ ਨੂੰ ਪਿਆ ਚੱਲਿਆ ਨੇ ਆਇਆ ਵਾ ਮੰਡੀ ਮੈਂ ਆਇਆ ਆ ਕੇ।
ਲੱਦ ਲਏ ਬਾਈ tyre, M R F Gupta tyre.
ਟੁੱਟੀ ਨਾ ਟੁੱਟੀ, ਟੁੱਟੀ ਅੜੀ ਚੱਲੀ ਬਾਹਰ ਕੱਢੋ ਟਾਇਰ ਆ ਜਿਹੜਾ ਗਵਲਾ, ਉਹ ਬਾਹਰ ਨੂੰ ਕੱਢ ਲਿਓ ਬਾਈ। ਅੱਛਾ।
ਲਿਓ ਜੀ, ਹੋ ਗਏ ਲੋਡ ਟਾਇਰ ਟੈਂਪੂ ਮਾ।
ਉਹ ਦੇਖ ਲੈ ਬਾਈ, ਉਹ ਵੀ ਗਿਰਜਾ ਤੇਰਾ ਜਗਾੜ ਜਾ।
ਕਿਹੜਾ ਟੱਕਣ ਲਾ ਲੈ ਵੀਰੇ ਉਹ ਪਿਛਲਾ।
ਪਾ ਲਿਆ ਬਾਈ, ਚੰਗਾ ਰਹੇ ਹੋਈ ਨਾ ਯਾਰ, ਤੇਰਾ ਨੁਕਸਾਨ ਹੋ ਗਿਆ।
ਲਿਓ ਜੀ, ਬੈਠ ਗਏ ਆਪਾਂ ਆਟੋ ਮਾ ਬਾਈ ਗੱਲ। ਟਾਇਰ ਕਰ ਲਏ ਆਪਾਂ ਨੇ ਲੋਡ ਚਾਰੇ M R F double R ਕਰਾਵਾਂ ਬਾਈ ਜੈਬ ਅੰਕਲ ਪਾ ਫਿਟਿੰਗ ਕਰਾਵਾਂਗੇ ਆਪਾਂ ਪਿੰਡੇ ਜਾ ਕੇ। ਤੇ ਖੜੀ ਹੈ ਟਰਾਲੀ ਆਪਣੀ। ਲਿਓ ਜੀ, ਆ ਗਏ ਟਾਇਰ ਆਪਣੇ ਲੈ ਕੇ ਜੈਬ ਅੰਕਲ ਪਾ, ਪੁਰਾਣੇ ਪੱਟ ਦੇ ਟਾਇਰ। ਹੋਰ ਅੰਕਲ, ਠੀਕ ਨਿਕੜੇ ਟਾਇਰ ਟੂਰ ਆਪਣੇ?
ਓਕੇ ਜੀ, ਓਕੇ।
ਰਿਮ ਰੁਮ ਠੀਕ ਹੈ?
ਬਾ ਟਾਇਰ ਇੱਧਰ ਹੋਏ ਸੀ ਕਿਹੜੇ ਮੰਨਦੇ ਉਹ ਬੁਰਜ ਚੱਕ ਕੇ ਨਾ ਪਰ ਰਿੰਮਾਂ ਪਰ ਮਾਰ ਪੈਣਾ ਉਦੋਂ ਮਾੜਾ ਮਾੜਾ।
ਲੈ ਵੀ ਕਰਾਂਗੇ ਫਿਟਿੰਗ ਆਪਾਂ ਨਵੇਂ ਟਾਇਰਾਂ ਕੀ। ਨਹੀਂ ਕੱਢੇ ਆ ਬਈ ਟਾਇਰ ਆਪਾਂ ਨੇ, ਟਾਇਰ ਨੇ ਵੀ ਚੰਗੇ ਆ।
ਦੇਖੀ ਫਿਰ।
ਕਿਆ ਪੈਸੇ ਟਾਇਰਾਂ ਨੇ? ਬਾਰਾਂ ਨੇ।
ਨਹੀਂ, ਬਾਰਾਂ ਆਨੇ ਦੇ ਉੱਪਰ ਹੀ ਆ ਜੀ।
ਹੂੰ
ਨਹੀਂ, ਬਾਰਾਂ ਆਨੇ ਦਾ ਪੱਕੇ ਮੰਨ ਕੇ ਚੱਲੋ। ਫਿਰ ਤੇ ਫਟਾਫਟ ਨਾਲ ਕਰਾਂ।
ਇਹ ਬਾਈ ਵਜਨ ਜ਼ਿਆਦਾ ਪਾਵਾਂ ਆਪਾਂ, ਫਿਰ ਉਹ ਬਣਿਆ ਹੋਇਆ ਵੀ ਕਈ ਵਾਰੀ ਕੋਈ ਦਿੱਕਤ ਆ ਜਾ, ਬਦਲਦੇ ਆ। ਲਾ ਦੇ ਬਾਈ ਪਾਊਡਰ ਇੱਕ ਇੱਕ ਟਾਇਰ ਮਾ ਇੱਕ ਇੱਕ ਸੀਸੀ ਗੇਰਦੀ ਹੈ।
ਗਰਮੀ ਮਾ ਇਹਨਾਂ ਨੂੰ ਪਸੀਨਾ ਕੋਈ ਨਹੀਂ ਆਣਾ, ਲਪਟਾਂ ਆਵੇਂਗੀਆਂ।
ਗਰ ਲਫਟਾਂ ਵੀ ਆ।
ਹਾਂ,
ਠੀਕ ਹੈ, ਠੀਕ ਹੈ। ਐਮ ਆਰ ਐਫ ਕੀ ਓਰੀਜਨਲ ਟਿਊਬਾਂ ਬਾਈ, ਓਰੀਜਨਲ ਟਾਇਰ ਹੈ ਡਬਲ ਆਰ ਵਾਲੇ।
ਖੁਸ਼ਬੂਆਂ ਤਾਂ ਇੱਬੀ ਆ ਰਹੀਆਂ।
ਹਾਂ, ਸਮੈਲ ਦੇਖ ਲੈ ਕਿੱਥੇ ਤੱਕ ਜਾ ਰਹੀ ਹੈ।
ਛੋਕਰਾ ਖੁਸ਼ ਹੋ ਰਿਹਾ, ਦੇਖ ਲੈ।
ਚੱਲ ਮੋਟੀ ਫੇਰ ਪਾ ਟਿਊਬ।
ਦੋ ਹਜ਼ਾਰ ਚੌਵੀ ਕੇ ਮਾਰਕੇ ਕੇ ਮਿਲੇ ਆ ਬਾਈ ਟਾਇਰ ਆਪਾਂ ਨੂੰ ਇਹ। ਇੱਕ ਇੱਕ ਸੀਸੀ ਹੈ ਬਾਈ ਇਹ, ਸੌ ਸੌ ਗ੍ਰਾਮ ਕੀ ਇੱਕ ਇੱਕ ਟਾਇਰ ਮਾ ਪਾ ਦੀ।
ਉੱਥੇ ਤੇ ਬੜਾ ਜਾਵਾ ਬੰਦਾ।
ਇਹ ਹੁਆ ਵੀ ਗਰਮ ਹੋ ਗਿਆ, ਟਿਊਬਾਂ ਚਿੜ ਜਾਂ ਟਾਇਰਾਂ ਮਾ, ਟਾਇਰਾਂ ਕੀ ਗੈਲ ਫਿਰ ਚਿੜਦੀਆਂ ਨਹੀਂ ਟਿਊਬਾਂ ਲਗੋਟੀਆਂ।
ਉਹ ਟੁਕੜਾ ਚੱਕ ਅੰਦਰ ਦੇ।
ਅੰਕਲ ਵੀ ਮਸਤ ਅੱਜ ਤਾਂ ਪੂਰਾ।
ਮਸਤ ਕਿੱਥਾ ਡਾਊਨ ਹੈ।
ਹੂੰ ਡਾਊਨ ਹੈ। ਲੈ ਵੀ ਪਾ ਗਏ।
ਉਤਰੀ ਮਾਰ ਠੋਸ ਚੋਟ ਗੱਡਮੀ। ਹਾਂ, ਉੱਪਰ ਵੀ ਥੋੜਾ ਜਾਣ ਦੇ ਕਰਦੇ ਨਿਊ ਬਾਹਾਂਗੇ ਦਮ ਰੋਕ ਕੇ ਰੱਖੇ ਕਰਾਂ ਥੋੜਾ ਨਿਊ ਫੇਰ ਪਵਾਇਓ। ਚੱਲ ਉਰੇ ਟੁਕੜਾ ਰੱਖ ਮੜ ਜਾ, ਉਹ ਪਿਆ ਕੱਢ ਕੇ ਚਾਕੂ ਵੇਲ ਫੁੱਟੀ ਮਾਰ ਮੜ ਜੀ। ਹਵਾ ਬਹੁਤ ਹੋਈ ਵੀ ਪਿੱਛੇ ਪਿੱਛੇ ਵੀ ਧਿਆਨ ਰੱਖੇ ਕਰਾਂ, ਟੈਂਕੀ ਕਰਨੀ ਤੇ ਹਵਾ ਦੋ ਸੌ ਦੇ ਉੱਪਰ ਟੱਪ ਗਈ। ਆਹੋ, ਕੋਈ ਮੈਂ ਕੱਟ ਕੇ ਟੁਕੜਾ ਦੂਰਾ ਕਰਕੇ ਰੱਖ ਦੇ, ਪਹਿਲਾਂ ਹੈ ਨਹੀਂ ਤੇ ਟੁਕੜੇ ਥੋੜਾ। ਨਾ ਨਾ ਬੰਦ ਕਿਉਂ ਕਰ
ਲੱਗ ਗਿਆ ਬਾਈ, ਤਕਰੀਬਨ ਅੱਸੀ ਕੁ ਹਜ਼ਾਰ ਰੁਪਈਆ ਲੱਗ ਜਾਏਗਾ ਆਪਣਾ ਇਹਨਾਂ ਟਾਇਰਾਂ ਪਰ। ਚੱਲ ਬਾਈ ਬੇਚਿੰਤ ਹੋ ਗਿਆ, ਸਾਢੇ ਤਿੰਨ ਸੌ, ਸਵਾ ਤਿੰਨ ਸੌ, ਜਿੰਨਾ ਮਰਜ਼ੀ ਚਾਰ ਸੌ ਗੰਨਾ ਪਾਵਾਂ, ਕੋਈ ਚੱਕਰ ਨਹੀਂ। ਇੱਕੀ ਫੁੱਟ ਲੰਬੀ ਟਰਾਲੀ ਹੈ ਆਪਣੀ, ਰੇਲ ਵਾਲਾ ਧੁਰਾ ਪਿਆ ਵਾ, ਚੌਵੀ ਛੱਬੀ ਕੇ ਬੈਰਿੰਗ ਹੈ ਆਪਣੇ ਇਹ, ਮਤਲਬ ਕੋਈ ਦਿੱਕਤ ਨਹੀਂ ਬਾਈ ਆਪਾਂ ਨੂੰ ਟਾਇਰਾਂ ਕੰਨੀ ਤੇ ਹੋ ਜਾਂਦਾ। ਟਾਇਰ ਉਹ ਵੀ ਚੰਗੇ ਆ, ਕੋਈ ਇਹੋ ਜਿਹੀ ਬਾਤ ਨਹੀਂ, ਨਵੇਂ ਪਾਏ ਦੇ ਜਿੱਦਣ ਟਰਾਲੀ ਲਏ ਤੇ ਆਪਾਂ। ਟਰਾਲੀ ਆਪਣੀ ਅਠਾਰਾਂ ਮਾਈ ਵੀ ਹੈ ਨੇ ਬਾਈ, ਛੇ ਸਾਲ ਹੋ ਗਏ ਚੱਲਦੀ ਨੂੰ ਨੇ, ਸੱਤਰ ਪੈਸੇ ਟਾਇਰ। ਤੇ ਕਈ ਵਾਰੀ ਕਿਤੇ ਡੈਂਗੇ ਡੂੰਘੇ ਮਾ ਕਿਤੇ ਗਿਰ ਜਾਏ ਕੁਛ, ਉਹ ਲੱਗਿਆ ਤਾਂ ਇਹ ਨੇ ਦੇਖੋ ਉਰਾਂ, ਇਸ ਬਾਰ ਦੋ ਹੀ ਲਾਈਨਾਂ ਪਈਆਂ ਆਇਓ, ਇਸਕੀ ਅੰਦਰਲੀ ਸਾਈਡ ਉਹ ਹੋ ਗਈ। ਜਿਹੜੀ ਚੀਜ਼ ਨਵੇਂ ਮਾ ਆਇਓ ਹੀ ਇਸਮਾ ਇਹ ਉਹ ਕੱਟ ਪੇ ਖੜੇ ਆ ਹਜੇ ਆਪਣੇ ਟਾਇਰਾਂ ਦੇ। ਤੇ ਜੀ ਗਰੀਸ ਗੰਨ ਲਿਆਏ ਆਪਾਂ ਤੇ ਗਰੀਸ ਮਾਰਾਂਗੇ ਹੱਬਾਂ ਮਾ ਥੋੜਾ ਥੋੜਾ। ਵੈਸੇ ਤਾਂ ਕਰਿਆ ਵਾ ਆਪਣਾ ਪਹਿਲਾਂ, ਥੋੜਾ ਥੋੜਾ ਖੋਲਿਆ ਵਾ, ਸਖਾਲਾ ਪੈ ਜਾਏਗਾ, ਹੋਰ ਪਾ ਦੇ ਆ। ਲੈ ਬਾਈ ਗਰੀਸ ਮਾਰਦੇ ਆ, ਦੋਏ ਹੱਬਾਂ ਭਰਤੀਆਂ ਨਾ, ਤੀਹ ਤੀਹ ਚਾਲੀ ਚਾਲੀ ਪੰਪ ਮਾਰਦੇ, ਪੱਚੀ ਪੱਚੀ। ਤੇ ਗੱਲ ਹੈ ਬਈ ਨਾ ਭਾਰੀ ਹੋ ਗਈ ਆ ਹੱਬ। ਪਹਿਲਾਂ ਵੀ ਆਪਾਂ ਨੇ ਗਰੀਸ ਕਰਿਆ ਹੀ ਆ, ਦੇਖੀ ਆ ਬਈ ਤੁਹਾਨੂੰ ਵੀਡੀਓ। ਅੱਜ ਹੁਣ ਦੁਬਾਰਾ ਮਾਰਦਾ ਵੀ ਖੋਲੀ ਵੀ ਦੀ ਵੀ। ਚੱਲ
ਹੋ ਗਈ ਚਾਲੀ ਹੋ ਗਈ, ਹੋ ਜਾਣ ਦਾ ਮਰਜੀ। ਹਵਾ ਘੱਟ ਹੈ ਪਿੱਛੇ, ਡੇਢ ਸੌ ਰਹਿ ਗਈ।
ਹੋ ਗਏ ਫੱਟ, ਤਿੰਨ ਟਾਇਰ ਹੋ ਗਏ, ਇੱਕ ਰਹਿ ਗਿਆ।
ਚੱਕ ਥੋੜਾ ਥੋੜਾ ਚੱਕ
ਜੈ ਅੰਕਲ ਨੂੰ ਬੜਾ ਚਾਅ ਹੈ ਨਵੇਂ ਟਾਇਰਾਂ ਦਾ।
ਲੈ ਉਰੇ ਖੜ ਕੇ ਹੱਥ ਮਾਰ।
ਲੈ ਬਈ, ਗੇਅਰ ਦੇ ਪਾਊਡਰ ਕੇ ਡੱਬੇ ਖਾਲੀ ਕਰ ਕਰਕੇ ਗਰੀਸ ਵੀ ਹੋ ਗਿਆ ਆਪਣਾ,
ਸਾਰੇ ਦੋਵਾਂ ਦੇ ਠੀਕ ਹੈ ਬਾਪ ਤੋਂ ਗੱਲ ਉਹ
ਇੱਕ ਹੀ ਉਹ ਹੋ ਗਿਆ ਫਿੱਟ, ਜੋ ਰਹਿ ਗਿਆ ਬਸ ਉਹ ਤਿੰਨ ਹੋ ਗਏ ਫਿੱਟ। ਗਰੀਸ ਗਰੂਸ ਮਾਰ ਦਿਆ। ਆਵਾਂ ਬਾਈ ਆਪਾਂ ਰਾਜਪੁਰੇ ਨੂੰ ਜਾ ਕੇ ਕੰਮ ਹੈ ਆਪਾਂ ਨੂੰ, ਅੱਗੇ ਵੀ ਜਾਣਾ ਪੈਸਕਾ। ਠੀਕ ਹੈ ਅੰਕਲ, ਫਿੱਟ ਕਰਕੇ ਫੋਨ ਕਰ ਦਿਓ, ਟਰਾਲੀ ਲੈ ਜਾਏਗਾ ਬੰਦਾ। ਤੇ ਗਰੀਸ ਗਨ ਮੇਰੀ ਅੰਦਰ ਰੱਖ ਲਿਓ।
ਅੰਕਲ ਨੇ ਚਾਰੇ ਵਿੱਚ ਰੱਖਦੀ, ਗੰਨ ਵੀ ਵਿੱਚ ਰੱਖ ਦੇ।
ਹੈ ਗਰੀਸ ਗਨ ਲਿਆਏ ਦੇ ਬਾਈ ਆਪਾਂ ਘਰਾਂ ਦੇ ਚੱਕ ਹੈ।
ਅੰਕਲ ਨੇ ਚਾਰੇ
ਉਹਨੂੰ ਧਿਆਨ ਨੂੰ ਫੋਨ ਮਾਰ ਲਓ, ਧਿਆਨ ਆਵੇਗਾ ਮੇਰੇ।
ਲਿਓ ਜੀ, ਘੁੰਮਦੇ ਘੁੰਮਾਉਂਦੇ ਆ ਕੇ ਤੇ ਆਪਾਂ ਪਟਿਆਲਾ ਜੋਹਾਰ ਟੂਲ ਸੈਂਟਰ ਵਾ, ਉਰੇ ਦੇ ਲਿਆ ਆਪਾਂ ਨੇ ਸਮਾਨ,
ਓਏ
ਰਾੜ ਇਹ ਲਈਏ ਬਾਈ, ਗੁੱਲੀਆਂ ਗੱਲੀਆਂ ਵਾ ਹੱਥ ਮਾਰਨੇ ਨੂੰ ਰਾੜ, ਬੀਲ ਪਾਨਾ ਤੀਹ ਬੱਤੀ ਆ, ਲੰਚ ਪਿੰਨਾ, ਇੱਕ ਸਲੈਂਸਰ ਹੈ ਆਪਣਾ, ਇੱਕ ਬੈਲਟ ਹੈ, ਇੱਕ ਬੈਲਟ ਟੋਚਨ ਵਾਲੀ, ਇੱਕੋ ਸਲੈਂਸਰ ਲਿਆ, ਇੱਕ ਸਲੈਂਸਰ ਦਾ ਕਲੰਪ ਵੀ ਦਿਓ ਬਾਈ ਇੱਕ। ਇਹ ਲਾਏਂਗੇ ਆਪਾਂ ਪੰਤਾਲੀ ਗਿਆਰਾਂ ਹੈ, ਹੁਣ ਨੂੰ ਹਾਲੈਂਡ ਵਾਲਾ ਓਰੀਜਨਲ ਲੱਗਿਆ ਵਾ, ਉਹ ਉਤਾਰेंगे।
ਇੱਕ ਸੌ ਤਿਹੱਤਰ ਰੁਪਏ।
ਬਣ ਗਿਆ। ਇਹ ਪਿੰਨਾ ਕਿੰਨੇ ਰੁਪਏ ਕਿਲੋ ਹੈ?
ਇੱਕ ਸੌ ਸੱਠ ਰੁਪਏ ਕਿਲੋ ਵੀਰੇ।
ਇੱਕ ਸੌ ਸੱਠ ਰੁਪਏ ਕਿਲੋ। ਚਾਬੀਆਂ, ਚਾਬੀਆਂ ਕਿਆ ਰੇਟ ਹੈ ਵੈਸੇ?
ਚਾਬੀ ਕਿਹੜੀ ਚਾਬੀ ਆ? ਅਗਰ ਤੁਸੀਂ ਲੈਂਦੇ ਹੋ, ਦੇਖੋ, ਉਰੇ ਤੋਂ ਲੋਗੇ ਡੇਢ ਸੌ ਰੁਪਏ ਕਿਲੋ।
ਅੱਛਾ,
ਆ ਆ ਨਾਲ ਦਾ ਕਾਊਂਟਰ ਦੇ ਨਾਲ ਹੀ ਡਰਮ ਲੱਗੇ ਪਏ ਨੇ, ਦੋ ਸੌ ਰੁਪਏ ਕਿਲੋ।
ਹਾਂ, ਉਧਰ ਵਧੀਆ ਕੁਆਲਿਟੀਆਂ
ਟੱਕਰ 'ਚ ਦੇਖੋ ਜੀ ਸਾਹਮਣੇ ਦੇ ਤਿੰਨ ਸੌ ਰੁਪਏ ਕਿਲੋ।
ਵੀ। ਲੈ ਲਿਆ ਸਮਾਨ ਆਪਾਂ ਨੇ, ਥੋੜਾ ਜਿਹਾ ਸਮਾਨ ਲਿਆ ਅੱਜ, ਉਹੀ ਜਾਂਦੇ ਜਾਂਦੇ ਵੜ ਗਏ, ਲੈਣਾ ਕੁਛ ਹੋਰ ਤਾਂ ਸਲਾਹ ਬਦਲ ਗਈ ਐ ਮਿੰਦੇ। ਰੱਖ ਲਿਆ ਜੀ ਸਮਾਨ ਆਪਾਂ ਨੇ ਗੱਡੀ ਮਾ, ਚਲੇਂਗੇ ਪਿੰਡ ਨੂੰ। ਜਾਣਾ ਵੀਰ ਹੋਰ ਕਿਤੇ?
ਪਿੱਛੇ ਨੂੰ ਘੁਮਾ ਕੇ ਦਿਖਾ ਚਰਖਾ।
ਹੈਂ
ਇਹ ਬਣਵਾ ਵੀ ਆਪਾਂ ਨੇ ਚਰਖਾ ਸੂਤ ਕੱਤਣੇ ਨੂੰ, ਸੂਤ ਕੱਤੇ ਕਰਾਂਗੇ।
ਪੈ ਇਹ ਕਸਰ ਰਹਿ ਗਈ, ਇਹ ਤਾਂ ਸੂਤ ਵਾਲੀ ਹੈ। ਇਹ ਪਾਈਪ ਇਕੱਠਾ ਕਰਨੇ ਨੇ ਬਾਈ ਆਪਣਾ ਪਾਣੀ ਵਾਲੇ ਉਸਕਾ ਧੋਣੇ ਵਾਲੇ ਦਾ।
ਪਾਣੀ ਵਾਲਾ ਜਿਹੜਾ ਧੋਣੇ ਵਾਲਾ ਜੁਗਾੜ ਹੈ ਮੇਰੇ ਵਾਲਾ, ਉਸਕਾ ਪਾਈਪ ਵਾਲਾ ਵੀਰ ਨੇ ਬਣਵਾ ਕੇ ਰੱਖਦਾ ਤਾਂ ਉਸ ਦਿਨ ਅੱਜ ਆਪਾਂ ਚੱਕਣ ਆਏ ਦੇ, ਚੱਕ ਲਿਆ ਬਾਈ।
ਹਾਂ
ਚੱਲਦੇ ਆ ਆਪਣੇ ਘਰ ਨੂੰ।
ਚਲਾਂ ਬਾਈ ਪਿੰਡ ਨੂੰ, ਬਾਕੀ ਜੇ ਕੋਈ ਗੱਲਬਾਤ ਹੋਈ ਰਸਤੇ ਮੈਂ ਦਿਖਾਵਾਂਗੇ ਇਹਨਾਂ ਨੂੰ।